ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਨੰਬਰ 1, ਕੁੱਕਰ ਵਿੱਚ ਦਾਲ ਸਿਰਫ ਗਲਦੀ ਹੈ, ਪੱਕਦੀ ਨਹੀਂ, ਜੋ ਸਿਰਫ ਐਸਿਡਿਟੀ, ਗੈਸ ਅਤੇ ਸਰੀਰ ਅੰਦਰ ਕੋਈ ਹੋਰ ਰੋਗ ਪੈਦਾ ਕਰ ਸਕਦੀ ਹੈ। ਨੰਬਰ 2, ਜੇਕਰ ਲਕਵੇ ਦੀ ਸਮੱਸਿਆ ਹੋ ਜਾਵੇ ਤਾਂ ਗਾਂ ਦਾ ਦੇਸੀ ਘਿਓ ਨੱਕ ਵਿੱਚ ਪਾ ਲਓ, ਇਸ ਨਾਲ ਲਕਵਾ ਠੀਕ ਹੋ ਜਾਵੇਗਾ। ਨੰਬਰ 3, ਜੇਕਰ ਤੁਸੀਂ ਖਾਲੀ ਪੇਟ ਨਾਰੀਅਲ ਪਾਣੀ ਪੀ ਲੈਂਦੇ ਹੋ ਤਾਂ ਇਹ ਅੰਮ੍ਰਿਤ ਸਮਾਨ ਮੰਨਿਆ ਜਾਂਦਾ ਹੈ। ਇਸ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਠੀਕ ਹੋ ਜਾਂਦੇ ਹਨ। ਨੰਬਰ 4, ਸਾਗ ਵਿੱਚ ਜੇਕਰ ਤੁਸੀਂ ਮੱਖਣ ਪਾ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਤੋਂ ਰਾਹਤ ਮਿਲ ਜਾਵੇਗੀ। ਨੰਬਰ 5, ਰਾਤ ਦੇ ਸਮੇਂ ਆਪਣੀ ਰਸੋਈ ਵਿੱਚ ਇੱਕ ਬਾਲਟੀ ਪਾਣੀ ਦੀ ਭਰ ਕੇ ਜ਼ਰੂਰ ਰੱਖੋ। ਇਸ ਨੂੰ ਸਵੇਰੇ ਘਰ ਦੇ ਕੌਲਿਆਂ ਤੇ ਪਾਉਣ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਤੇ ਨਾਲ ਹੀ ਘਰ ਵਿੱਚ ਖੁਸ਼ਹਾਲੀ ਵੀ ਰਹਿੰਦੀ ਹੈ। ਨੰਬਰ 6, ਜੇਕਰ ਤੁਸੀਂ ਸਵੇਰੇ ਬਿਨਾਂ ਬੁਰਸ਼ ਕੀਤੇ ਪਾਣੀ ਪੀਂਦੇ ਹੋ ਤਾਂ ਇਸ ਨਾਲ ਬਹੁਤ ਸਾਰੇ ਜ਼ਹਿਰੀਲੇ ਤੱਤਾਂ ਨੂੰ ਆਸਾਨੀ ਨਾਲ ਬਾਹਰ ਕੱਢਿਆ ਜਾ ਸਕਦਾ ਹੈ। ਨੰਬਰ 7, ਜੇਕਰ ਤੁਸੀਂ ਹਰ ਰੋਜ਼ ਸਵੇਰੇ ਕੋਸੇ ਪਾਣੀ ਦਾ ਸੇਵਨ ਕਰਦੇ ਹੋ ਤਾਂ ਲਾਰ ਇੱਕ ਐਂਟੀਆਕਸੀਡੈਂਟ ਵਜੋਂ ਕੰਮ ਕਰਦੀ ਹੈ ਅਤੇ ਸਰੀਰ ਨੂੰ ਡੀਟੌਕਸ ਕਰਨ ਵਿੱਚ ਵੀ ਬਹੁਤ ਮਦਦਗਾਰ ਹੁੰਦੀ ਹੈ। ਨੰਬਰ 8, ਜੇਕਰ ਤੁਸੀਂ ਅੱਖਾਂ ਦੀ ਰੌਸ਼ਨੀ ਵਧਾਉਣਾ ਚਾਹੁੰਦੇ ਹੋ ਤਾਂ ਸਵੇਰੇ ਸ਼ਾਮ ਰੋਜ਼ਾਨਾ ਗੁੜ ਅਤੇ ਸੌਂਫ ਦਾ ਸੇਵਨ ਕਰੋ, ਇਸ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ। ਨੰਬਰ 9, ਜੇਕਰ ਤੁਹਾਨੂੰ ਨੀਂਦ ਦੀ ਸਮੱਸਿਆ ਹੋ ਰਹੀ ਹੈ ਤਾਂ ਤੁਸੀਂ ਰੋਜ਼ਾਨਾ ਇੱਕ ਕਟੋਰੀ ਦਹੀਂ ਦੀ ਜ਼ਰੂਰ ਖਾ ਲਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 10, ਮਾਈਗ੍ਰੇਨ ਦੇ ਦਰਦ ਤੋਂ ਆਰਾਮ ਪਾਉਣ ਲਈ ਤੁਸੀਂ ਆਪਣੇ ਹੱਥਾਂ ਨੂੰ ਕੁਝ ਸਮੇਂ ਲਈ ਬਰਫ਼ ਵਾਲੇ ਪਾਣੀ ਵਿੱਚ ਰੱਖੋ। ਇਸ ਨਾਲ ਤੁਹਾਡਾ ਮਾਈਗ੍ਰੇਨ ਦਾ ਦਰਦ ਯਾਨੀ ਕਿ ਅੱਧੇ ਸਿਰ ਦਾ ਦਰਦ ਹੈ ਜਿਹੜਾ ਦੂਰ ਹੋ ਜਾਵੇਗਾ। ਨੰਬਰ 11, ਘਰ ਵਿੱਚ ਪੋਚਾ ਲਗਾਉਣ ਲਈ ਸਮੇਂ ਪਾਣੀ ਵਿੱਚ ਨਮਕ ਪਾ ਲੈਣਾ ਚਾਹੀਦਾ ਹੈ। ਇਸ ਨਾਲ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ ਤੇ ਨਾਲ ਹੀ ਕੀੜੇ ਮਕੌੜੇ ਵੀ ਖਤਮ ਹੋ ਜਾਂਦੇ ਹਨ। ਨੰਬਰ 12, ਇਸ਼ਨਾਨ ਕਰਨ ਸਮੇਂ ਕਦੇ ਵੀ ਆਪਣੇ ਪੈਰਾਂ ਨੂੰ ਆਪਸ ਵਿੱਚ ਰਗੜੋ ਨਾ, ਇਸ ਨਾਲ ਤੁਹਾਡੀ ਕਿਸਮਤ ਖਰਾਬ ਹੋਣ ਲੱਗ ਜਾਂਦੀ ਹੈ।